ਥੋੜ੍ਹੇ ਹੀ ਦਿਨਾਂ ਵਿੱਚ ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਤੇ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਲੈ ਕੇ ਕਾਫੀ ਉਮੀਦਾਂ ਨੇ ਕਿ ਇਸ ਵਾਰ ਜਿਹੜਾ ਬਜਟ ਹੈ ਉਹ ਦੁਕਾਨਾਂ ਦੇ ਲਈ ਹੱਕ 'ਚ ਆਊਗਾ ਤੇ ਦੁਕਾਨਦਾਰ ਜਿਹੜਾ ਵਾ ਖੁਸ਼ਹਾਲ ਹੋਊਗਾ। ਅਸੀਂ ਇਸ ਵੇਲੇ ਬਾਜ਼ਾਰਾਂ 'ਚ ਮੌਜੂਦ ਆ, ਸਾਡੇ ਨਾਲ ਕੋਈ ਦੁਕਾਨਦਾਰ ਮੌਜੂਦ ਨੇ। ਹਾਂਜੀ ਭਾਜੀ, ਕੀ ਨਾਂ ਆ, ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਸਰਕਾਰ ਵੱਲੋਂ ਬਜਟ ਜਿਹੜਾ ਪੇਸ਼ ਕੀਤਾ ਜਾਣਾ?
ਸਰ, ਮੇਰਾ ਨਾਮ ਸੌਰਵ ਅਰੋੜਾ ਜੀ। ਪੰਜਾਬ ਸਰਕਾਰ ਤੋਂ ਇਸ ਵਾਰ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਵਾ। ਪੰਜਾਬ ਸਰਕਾਰ ਦਾ ਜਿਹੜਾ ਬਜਟ ਆਉਣਾ ਵਾ, ਅਸੀਂ ਚਾਹੁੰਦੇ ਆ ਵੀ ਦੁਕਾਨਦਾਰਾਂ ਦੇ ਹਿੱਤ ਵਿੱਚ ਆਵੇ। ਸਾਨੂੰ ਬਹੁਤ ਉਮੀਦਾਂ ਵਾ ਪੰਜਾਬ ਸਰਕਾਰ ਤੋਂ, ਕਿਉਂਕਿ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਆ ਵੀ ਅਸੀਂ ਤੇ ਜਿਹੜੇ ਬਾਰਡਰ ਏਰੀਆ ਤੇ ਬੈਠੇ ਆ, ਅਸੀਂ ਆਏ ਕਿਸਾਨਾਂ ਦੇ ਸਿਰਾਂ ਤੇ ਆ। ਕਿਸਾਨ ਜਿੰਦਾ ਤੇ ਅਸੀਂ ਜਿੰਦੇ ਆ। ਕਿਸਾਨ ਦੇ ਕੁਝ ਪੱਲੇ ਹੋਏਗਾ ਤਾਂ ਦੁਕਾਨਦਾਰ ਦੇ ਕੁਝ ਪੱਲੇ ਹੋਏਗਾ, ਨਹੀਂ ਤੇ ਦੁਕਾਨਦਾਰ ਵੀ ਜ਼ੀਰੋ ਹੋ ਜਾਏਗਾ। ਵੇਖੋ, ਸਰਕਾਰਾਂ ਵੱਡੇ ਵੱਡੇ ਮਾਲ ਖੋਲੀ ਜਾ ਰਹੀਆਂ ਵਾ ਤੇ ਦੁਕਾਨਦਾਰ ਜ਼ੀਰੋ ਹੋਈ ਜਾ ਰਿਹਾ। ਦਿਨ ਬੇ ਦਿਨ ਗ੍ਰਾਫ ਦੁਕਾਨਦਾਰ ਦਾ ਜ਼ੀਰੋ ਜਾ ਰਿਹਾ। ਸਰਕਾਰ ਨੂੰ ਚਾਹੀਦਾ ਵੀ ਦੁਕਾਨਦਾਰਾਂ ਨੂੰ ਥੋੜਾ ਚੁੱਕਣ ਲਈ ਕੁਝ ਨਾ ਕੁਝ ਇਹਨਾਂ ਦੁਕਾਨਦਾਰਾਂ ਦੇ ਹਿੱਤ 'ਚ ਫੈਸਲੇ ਲਵੇ। ਸਾਨੂੰ ਬਹੁਤ ਉਮੀਦਾਂ ਪੰਜਾਬ ਸਰਕਾਰ ਤੋਂ ਇਸ ਵਾਰ ਵੀ ਬਜਟ ਦੁਕਾਨਦਾਰਾਂ ਦੇ ਹੱਕ ਲਈ ਵੀ ਆਏਗਾ, ਕਿਸਾਨਾਂ ਦੇ ਹੱਕਾਂ ਲਈ ਵੀ ਆਏਗਾ।
ਬਿਲਕੁਲ, ਪਰ ਇਸ ਵਾਰ ਜੇ ਗੱਲ ਕਰੀਏ, ਸਰਕਾਰ ਦਾ ਤੀਜਾ ਬਜਟ ਪੇਸ਼ ਹੋਣਾ, ਸਰਕਾਰ ਦਾ 3 ਸਾਲ ਪੂਰੇ ਹੋ ਚੁੱਕੇ ਨੇ ਤੇ ਇਸ ਵਾਰ ਕਿਸ ਤਰੀਕੇ ਦੀਆਂ ਉਮੀਦਾਂ ਨੇ? ਜੇ ਪਹਿਲਾਂ ਵੀ ਬਜਟ ਪੇਸ਼ ਕਰਦੀ ਰਹੀ ਹੈ ਸਰਕਾਰ, ਤੇ ਇਸ ਵਾਰ ਦੇ ਕਿਸ ਤਰ੍ਹਾਂ ਉਮੀਦਾਂ ਨੇ?
ਦੇਖੋ, ਜਿਸ ਤਰ੍ਹਾਂ ਪੰਜਾਬ ਸਰਕਾਰ ਆ ਹੁਣ ਨਸ਼ਿਆਂ ਦੇ ਖਿਲਾਫ ਹੋਈ ਆ, ਬਹੁਤ ਜ਼ਿਆਦਾ ਐਕਟਿਵ ਇਹਨੇ ਕੀਤਾ ਕੰਮ। ਸਾਨੂੰ ਇਸ ਵਾਰ ਬਹੁਤ ਉਮੀਦਾਂ ਵੀ ਹੁਣ ਇਸ ਦੇ ਤੇ ਵੀ ਐਕਟਿਵਨੈਸ ਕਰੇਗੀ ਪੰਜਾਬ ਸਰਕਾਰ।
ਲਗਾਤਾਰ ਬਜਟ ਨੂੰ ਲੈ ਕੇ ਆਪਾਂ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਹਾਂ ਕਿ ਦੁਕਾਨਦਾਰ ਇਸ ਬਜਟ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ। ਸਾਡੇ ਨਾਲ ਇੱਥੇ ਹਾਰਡਵੇਅਰ ਸਟੋਰ ਦੇ ਦੁਕਾਨਦਾਰ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਨਾਂ ਆ ਔਰ ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾਣਾ?
ਮੈਂ ਦਿਲਬਾਗ ਸਿੰਘ ਸਰਸਾ ਜੀ। ਪੰਜਾਬ ਸਰਕਾਰ ਤੇ ਐਤਕੀਂ ਬਹੁਤ ਵੱਡੀਆਂ ਉਮੀਦਾਂ ਸੀ ਵੀ ਬਹੁਤ ਵਧੀਆ ਬਜਟ ਆਊਗਾ। ਜਿਵੇਂ GST ਦਾ ਗੱਲ ਕਰਦੇ ਆ, ਜਿਹੜਾ ਮਾੜਾ ਤਬਕਾ ਹੈਗਾ ਆਪਣਾ, ਉਹ ਤੇ ਵਿਚਾਰੇ ਤੇ ਬਹੁਤ ਬੋਝ ਪੈ ਰਿਹਾ, ਕਿਉਂਕਿ ਰੇਟ ਦਿਨੋਂ ਦਿਨ ਉੱਪਰ ਜਾਈ ਜਾ ਰਹੇ ਆ। ਤੇ ਉਹਦਾ GST ਇੱਕ ਤੇ ਇੱਕੋ ਹੋਵੇ, ਕਿਸੇ ਤੇ ਕਿੰਨੀ ਆ, ਕਿਸੇ ਤੇ ਕਿੰਨੀ ਆ, ਅਲੱਗ-ਅਲੱਗ ਨਹੀਂ। GST ਬਰਾਬਰ ਪ੍ਰੋਪਰ ਇੱਕੋ ਹੋਵੇ ਤੇ ਘੱਟ ਤੋਂ ਘੱਟ GST ਹੋਵੇ, GST ਘਟਾਈ ਜਾਵੇ, ਉਹ ਸਾਨੂੰ ਉਮੀਦ ਬੜੀ ਹੈ ਐਤਕੀਂ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੋਇਆ।
ਪਰ ਹੁਣ ਬਜਟ ਪੇਸ਼ ਹੋਣ ਜਾ ਰਿਹਾ ਇਸ ਵਾਰ ਫੇਰ, ਹੁਣ ਕਿੰਨੀਆਂ ਕੁ ਉਮੀਦਾਂ ਨੇ? ਕਿਉਂਕਿ ਜਿਸ ਤਰੀਕੇ ਨਾਲ ਪਿਛਲੇ ਸਾਲ ਦਾ ਬਜਟ ਸੀਗਾ, ਪਰ ਹੁਣ ਵੀ ਬਜਟ ਪੇਸ਼ ਹੋਣਾ ਆ, ਹੁਣ ਵੀ ਬਜਟ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਵਿਚਾਰਿਆ ਜਾਣਾ, ਫਿਰ ਬਜਟ ਬਣਾਇਆ ਜਾਣਾ, ਹੁਣ ਕੀ ਉਮੀਦਾਂ ਨੇ?
ਉਮੀਦਾਂ ਤੇ ਇਹੋ ਆ ਵੀ ਐਤਕੀਂ ਜੇ ਨਹੀਂ ਕਰ ਸਕੇ ਤਾਂ ਅੱਗੇ ਕਰਨ ਵੀ ਘੱਟ ਉਹ GST ਦਾ, ਕਈ ਹੋਰ ਰੇਟਾਂ ਦਾ ਕਈ ਸਿਸਟਮ ਹੈਗੇ ਆ ਸਾਡੇ ਵਪਾਰ ਮੰਡਲ 'ਚ, ਬੜੀਆਂ ਗੱਲਾਂ ਨੇ।
ਉਹ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ, ਸਾਡੇ ਨਾਲ ਹੋਰ ਵੀ ਇੱਥੇ ਵੀਰ ਜੀ ਦੁਕਾਨਦਾਰ ਨੇ। ਆ ਵੀਰ ਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ ਬਜਟ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾਣਾ?
ਬਜਟ ਤੋਂ ਉਮੀਦਾਂ ਹਰ ਸਾਲ ਰੱਖੀ ਦੀਆਂ ਜੀ। ਐਤਕੀ ਵੀ ਉਮੀਦ ਹੈਗੀ ਆ ਵੀ ਜਿਹੜਾ ਬਜਟ ਆ, ਸਰਕਾਰ ਆਪਣੇ ਤਰੀਕੇ ਨਾਲ ਸਹੀ ਬਜਟ ਪੇਸ਼ ਕਰੇ, ਵੀ ਜਿਹੜੇ ਜਨਰੇਸ਼ਨ ਆ ਹੁਣ ਨਵੀਂ ਆ, ਜਿਵੇਂ ਨੌਜਵਾਨ ਪੀੜ੍ਹੀ ਆ, ਉਹਨਾਂ ਲਈ ਰੁਜ਼ਗਾਰ ਮੁਹੱਈਆ ਕਰਾਉਣ ਲਈ ਕੋਈ ਬਜਟ ਪੇਸ਼ ਕੀਤਾ ਜਾਵੇ। ਸਟੱਡੀ ਲਈ ਫੋਰਨ ਜਾ ਰਹੇ ਨੇ, ਉਹਨਾਂ ਨੂੰ ਕੋਸ਼ਿਸ਼ ਕਰੋ ਵੀ ਇੱਥੇ ਸਕਾਲਰਸ਼ਿਪ ਦਿੱਤੀ ਜਾਵੇ, ਜਿਹਦੇ ਕਾਰਨ ਉਹ ਹਾਇਰ ਸਟੱਡੀ ਪ੍ਰਾਪਤ ਕਰ ਸਕਣ।
ਜਿਹੜੇ ਆਉਣ ਵਾਲੇ ਫਿਊਚਰ ਦੇ ਲਈ ਉਹ ਮਤਲਬ ਕਿਸੇ ਬਾਹਰਲੇ ਮੁਲਕ ਦੇ ਵਿੱਚ ਨਾ ਜਾਣ। ਖਾਸ ਕਰਕੇ ਬਾਰਡਰ ਏਰੀਆ ਦੇ ਵਿੱਚ ਕੁਝ ਖਾਸ ਕਾਲਜ, ਸਕੂਲ ਨਹੀਂ ਅਜਿਹੇ ਹੈਗੇ ਵੀ ਜਿਹੜਾ ਬੱਚਾ ਤਰੱਕੀ ਕਰ ਸਕੇ। ਸ਼ਹਿਰ ਤੱਕ ਉਹ ਜਾ ਨਹੀਂ ਸਕਦਾ, ਇਸ ਕਰਕੇ ਉਹਦਾ ਲੈਵਲ ਲੋਅਰ ਰਹਿ ਜਾਂਦਾ ਵਾ। ਸਾਡੀ ਉਮੀਦ ਇਹੀ ਆ ਵੀ ਉਹ ਬਜਟ ਅਜਿਹਾ ਪੇਸ਼ ਕਰਨ ਵੀ ਜਿਹਦੇ ਵਿੱਚ ਹਰ ਥੱਲੇ ਮੱਧਮ ਵਰਗ ਤੋਂ ਲੈ ਕੇ ਹਰ ਇੱਕ ਨੂੰ ਬਰਾਬਰ ਅਧਿਕਾਰ ਮਿਲ ਜਾਣ, ਜਿਹਦੇ ਕਰਕੇ ਆਪਣੀ ਸਟੱਡੀ ਦੇ ਵਿੱਚ, ਉਹਨਾਂ ਰੁਜ਼ਗਾਰ ਦੇ ਵਿੱਚ ਤੇ ਮਤਲਬ ਹੋਰ ਕਿਸੇ ਦੇ ਵਿੱਚ ਸਹੂਲਤ ਮਿਲ ਸਕੇ। ਬਸ ਆਪਾਂ ਤਾਂ ਇਹੋ ਉਮੀਦ ਕਰ ਸਕਦੇ ਹਾਂ ਇਹਨਾਂ ਕੋਲੋਂ।
ਲਗਾਤਾਰ ਸਾਡੇ ਨਾਲ ਜਿੱਥੇ ਦੁਕਾਨਦਾਰ ਗੱਲ ਕਰ ਰਹੇ ਨੇ, ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ ਵੀ ਜੀ, ਬਜਟ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਹੋ, ਪੰਜਾਬ ਸਰਕਾਰ ਵੱਲੋਂ ਆਪਣਾ ਜਿਹੜਾ ਬਜਟ ਪੇਸ਼ ਕੀਤਾ ਜਾਣਾ?
ਪੰਜਾਬ ਸਰਕਾਰ ਜਿਹੜੀ bhagwant mann, CM bhagwant mann ਸਾਹਿਬ ਦੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਨੇ ਜਿੰਨੇ ਵੀ ਬਜਟ ਪੇਸ਼ ਕੀਤੇ ਹੁਣ ਤੱਕ ਵਧੀਆ ਬਜਟ ਪੇਸ਼ ਕੀਤੇ ਆ। ਸੋ ਜਿਹੜਾ ਆਉਣ ਵਾਲਾ ਬਜਟ ਹੈ, ਜਿਹੜਾ ਹੁਣ ਬਹੁਤ ਜਲਦ ਪੇਸ਼ ਕਰਨ ਜਾ ਰਹੇ, ਅਸੀਂ ਉਮੀਦ ਕਰਦੇ ਹਾਂ ਕਿ ਇਹਦੇ ਵਿੱਚ ਜਿਹੜੀਆਂ ਕੁਝ ਕਮੀਆਂ ਜਿਹੜੀਆਂ ਪਿਛਲੇ ਬਜਟਾਂ ਵਿੱਚ ਨਹੀਂ ਕੰਮ ਹੋ ਸਕੇ, ਉਹ ਇਸ ਬਜਟ ਵਿੱਚ ਹੋਣਗੇ। ਜਿਵੇਂ ਕਿ ਸਭ ਤੋਂ ਜ਼ਰੂਰੀ ਜਿਹੜੀ ਗੱਲ ਉਹ ਵੀ ਮਹਿਲਾ ਵਾਸਤੇ ਜਿਹੜਾ 1000 ਰੁਪਿਆ, 1100 ਰੁਪਿਆ ਜਿਹੜਾ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀ, ਉਮੀਦ ਹੈ ਇਸ ਬਜਟ ਵਿੱਚ ਉਹਨੂੰ ਮਤਲਬ ਪਾਸ ਕਰਨਗੇ। ਇਸ ਤੋਂ ਇਲਾਵਾ ਜਿਹੜਾ ਕਿਸਾਨਾਂ ਵਾਸਤੇ ਆ, ਕਿਸਾਨਾਂ ਦੀ ਕਿਉਂਕਿ ਫਸਲਾਂ ਦੀ ਜਿਹੜਾ MSP ਆ, ਉਹਦੇ ਬਾਰੇ ਵੀ ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ ਆਪਾਂ ਦਵਾਂਗੇ, ਤੇ ਉਮੀਦ ਹੈ ਕਿ ਕੋਈ ਜਿੰਨੀਆਂ ਫਸਲਾਂ ਤੇ ਹੋ ਸਕਦੀ ਆ, ਉਹਨੀਆਂ ਫਸਲਾਂ ਤੇ MSP ਦੇਣ। ਤੇ ਬਾਕੀ ਕਿਸਾਨ, ਅਸੀਂ ਕਿਸਾਨੀ ਤੌਰ ਤੇ ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਜਿਹੜਾ ਗੰਨੇ ਦਾ ਰੇਟ ਆ ਉਹ ਮਤਲਬ ਪੂਰੇ ਮੁਲਕ ਵਿੱਚ ਪੰਜਾਬ ਸਰਕਾਰ ਨੇ ਸਭ ਤੋਂ ਵੱਧ ਦਿੱਤਾ ਹੋਇਆ ਵਾ। ਸੋ ਜਿਹੜੇ ਬਾਕੀ ਫਸਲਾਂ ਵੀ ਉਹਨਾਂ ਤੇ ਵੀ ਮਤਲਬ ਜੇ ਚੰਗਾ ਰੇਟ ਮਿਲ ਜਾਂਦਾ ਕਿਸਾਨ ਨੂੰ, ਤਾਂ ਕਿਸਾਨ ਜਿਹੜਾ ਉਹਦੀ ਜ਼ਿੰਦਗੀ ਬਿਹਤਰ ਹੋ ਸਕਦੀ ਹੈ।
ਕੀ ਲੱਗਦਾ ਕਿ ਐਜੂਕੇਸ਼ਨ ਵਾਸਤੇ ਕੋਈ ਵਧੀਆ ਸਟੈਪ ਚੁੱਕਣੇ ਚਾਹੀਦੇ ਇਸ ਬਜਟ ਦੇ ਵਿੱਚ, ਜਿਹੜਾ ਐਜੂਕੇਸ਼ਨ ਨੂੰ ਲੈ ਕੇ ਵੀ ਕੋਈ, ਜਿੱਦਾਂ ਇਹ ਸਰਹੱਦੀ ਖੇਤਰ ਹੈ, ਇਹਦੇ ਵਿੱਚ ਕੋਈ ਵਧੀਆ ਯੂਨੀਵਰਸਿਟੀ ਖੋਲ੍ਹਣੀਆਂ ਚਾਹੀਦੀਆਂ ਨੇ, ਜਿਹੜਾ ਬੱਚਿਆਂ ਨੂੰ ਵਧੀਆ ਰੋਜ਼ਗਾਰ ਮਿਲ ਸਕੇ ਤੇ ਵਧੀਆ ਸਟੱਡੀ ਮਿਲ ਸਕੇ?
ਬਿਲਕੁਲ ਬਿਲਕੁਲ ਜੀ, ਆ ਪਿੱਛੇ ਜੇ ਥੋੜਾ ਸਮਾਂ ਪਹਿਲਾਂ ਆਪਣੇ ਅਜਨਾਲੇ ਹਲਕੇ ਦੇ ਵਿੱਚ ਇੱਕ ਯੂਨੀਵਰਸਿਟੀ ਦਾ ਸਰਵੇ ਹੋਇਆ ਵਾ। ਡੀਸੀ ਸਾਹਿਬਾਨ ਆਏ ਸਨ, ਇੱਥੋਂ ਦੇ ਜਿਹੜੇ ਮੰਤਰੀ ਸਾਹਿਬਾਨ ਉਹਨਾਂ ਨੇ ਵੀ ਸਰਵੇ ਕੀਤਾ। ਸੋ ਸਾਨੂੰ ਉਮੀਦ ਹੈ ਕਿ ਜਿਹੜਾ ਹੈ ਬਜਟ ਵਿੱਚ ਵਿੱਚ ਜਾਂ ਅਗਲੇ ਬਜਟ ਤੋਂ ਪਹਿਲਾਂ ਪਹਿਲਾਂ ਜਿਹੜੀ ਯੂਨੀਵਰਸਿਟੀ ਆ ਉਹ ਤਿਆਰ ਹੋਊਗੀ, ਤਾਂ ਕਿ ਜਿਹੜਾ ਸਾਡੇ ਸਰਹੱਦੀ ਲੋਕ ਬੱਚੇ ਆ ਜਿਹੜੇ, ਉਹਨਾਂ ਨੂੰ ਦੂਰ ਜਾਣਾ ਪੈਂਦਾ, ਅੰਮ੍ਰਿਤਸਰ ਤੱਕ ਜਾਣਾ ਪੈਂਦਾ ਵਾ, ਕਾਫੀ ਪੈਂਡਾ ਪੈ ਜਾਂਦਾ ਵਾ, ਤੇ ਜਿਹੜਾ ਇੱਥੇ ਜੇ ਯੂਨੀਵਰਸਿਟੀ ਬਣਦੀ, ਕਾਲਜ ਵਧੀਆ ਬਣਦੇ ਤੇ ਬੱਚਿਆਂ ਦੀ ਐਜੂਕੇਸ਼ਨ ਵਧੀਆ ਹੋ ਸਕਦੀ ਹੈ।
ਬਿਲਕੁਲ, ਸਾਡੇ ਨਾਲ ਹੋਰ ਵੀ ਵੀਰ ਜੀ ਨੌਜਵਾਨ ਮੌਜੂਦ ਨੇ। ਆ ਵੀਰ ਜੀ, ਕੀ ਨਾਂ ਆ?
ਮੇਰਾ ਨਾਮ ਸੰਪ੍ਰੀਤ ਸਿੰਘ ਜੀ।
ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ, ਕਿੰਨੀਆਂ ਕੁ ਉਮੀਦਾਂ ਨੇ? ਤੁਸੀਂ ਨੌਜਵਾਨ ਹੋ, ਨੌਜਵਾਨਾਂ ਵਾਸਤੇ ਕਿੰਨਾ ਕੁ ਵਧੀਆ ਬਜਟ ਹੋਣਾ ਚਾਹੀਦਾ?
ਨੌਜਵਾਨਾਂ ਲਈ ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦਾ ਹਾਂ ਵੀ ਜਿਵੇਂ ਐਜੂਕੇਸ਼ਨ ਤੇ ਸਪੋਰਟਸ ਨੂੰ ਮੁੱਖ ਰੱਖਿਆ ਜਾਵੇ, ਇਹ ਦੋਵੇਂ ਚੀਜ਼ਾਂ ਬਹੁਤ ਹੀ ਜ਼ਰੂਰੀ ਆ। ਜੇ ਆਪਾਂ ਅੰਮ੍ਰਿਤਸਰ ਜ਼ਿਲ੍ਹੇ 'ਚ ਕੋਈ ਚੰਗੀ ਤੇ ਜਿਵੇਂ ਸਕਾਲਰਸ਼ਿਪ ਵਾਲੀ ਕੋਈ ਯੂਨੀਵਰਸਿਟੀ ਚੰਗੀ ਲਿਆਉਂਦੇ ਆ, ਤੇ ਨਾਲ ਦੇ ਹੋਰ ਵੀ ਜ਼ਿਲ੍ਹਿਆਂ ਨੂੰ ਉਹ ਚੀਜ਼ ਦੀ ਸਹੂਲਤ ਮਿਲੂਗੀ, ਤੇ ਨਾਲ ਨਾਲ ਚੰਗੇ ਸਟੇਡੀਅਮ ਵੀ ਤੇ ਪਿੰਡਾਂ ਪਿੰਡਾਂ ਜਾਂ ਸਪੋਰਟਸ ਦਾ ਕੋਈ ਨਾ ਕੀਤਾ ਜਾਵੇ ਤੇ ਉਹ ਸਭ ਨੂੰ ਵਧੀਆ ਰਹੇਗਾ।
ਲੱਗਦਾ ਕਿ ਸਰਹੱਦੀ ਖੇਤਰ ਵਾਸਤੇ ਕੋਈ ਵਧੀਆ ਪੈਕੇਜ ਆਉਣੇ ਚਾਹੀਦੇ ਆ, ਜਿਹੜਾ ਕੋਈ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲ ਸਕੇ, ਜਿਹੜੇ ਬੇਰੋਜ਼ਗਾਰ ਨੌਜਵਾਨ ਨੇ ਉਹ ਰੋਜ਼ਗਾਰ ਤੇ ਲੱਗ ਸਕਣ?
ਬਿਲਕੁਲ ਜੀ, ਜਿਵੇਂ ਸਪੋਰਟਸ ਦੀਆਂ ਕੋਈ ਕੋਚਿਸ ਵਗੈਰਾ ਜਾਂ ਕਿੱਦਾਂ ਬੜੇ ਜਿਹਨਾਂ ਬੀਪੀਐਡ ਕੀਤੀਆਂ ਨੇ, ਉਹਨਾਂ ਨੂੰ ਮਤਲਬ ਦੇ ਕੇ ਨੌਕਰੀਆਂ ਪਿੰਡਾਂ ਦੇ ਵਿੱਚ ਮਤਲਬ ਕੋਚ ਲਾਏ ਜਾਣ ਉਹਨਾਂ ਨੂੰ, ਉਹ ਚੀਜ਼ ਦਾ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ।
ਬਿਲਕੁਲ, ਲਗਾਤਾਰ ਤੁਹਾਨੂੰ ਅਸੀਂ ਦਿਖਾ ਰਹੇ ਸੀ, ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀ, ਕੁਝ ਨੌਜਵਾਨਾਂ ਨਾਲ, ਕੁਝ ਪਿੰਡਾਂ ਤੋਂ ਆਏ ਲੋਕਾਂ ਨਾਲ ਗੱਲ ਕਰ ਰਹੇ ਸੀ ਕਿ ਬਜਟ ਨੂੰ ਲੈ ਕੇ ਲੋਕ ਕਿਸ ਤਰੀਕੇ ਨਾਲ ਵੇਖਦੇ ਨੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਤੇ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ ਕਿਤੇ ਨਾ ਕਿਤੇ ਪੰਜਾਬ ਵਾਸੀਆਂ ਨੂੰ ਕਿ ਪੰਜਾਬ ਸਰਕਾਰ ਵਧੀਆ ਬਜਟ ਲੈ ਕੇ ਆਵੇ ਅਤੇ ਆਮ ਲੋਕਾਂ ਨੂੰ, ਗਰੀਬਾਂ ਨੂੰ ਰਾਹਤ ਮਿਲੇ, ਉੱਥੇ ਦੁਕਾਨਦਾਰ ਖੁਸ਼ਹਾਲ ਹੋਵੇ ਅਤੇ ਪੰਜਾਬ ਜਿਹੜਾ ਵਾ ਉਹ ਰੰਗਲਾ ਪੰਜਾਬ ਬਣ ਸਕੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ India news punjab ਦੇ ਨਾਲ। ਅਜਨਾਲਾ ਤੋਂ jagjit ਸਿੰਘ ਦੀ ਰਿਪੋਰਟ।